ਭਗਵਾਨ ਵਾਲਮੀਕੀ ਤੀਰਥ ਵਿਖੇ ਮੀਟਿੰਗ ਕੀਤੀ ਗਈ, ਜਿਸ ਵਿੱਚ ਸੰਤ ਮਲਕੀਤ ਨਾਥ, ਸੰਤ ਗਿਰਧਾਰੀ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਕੱਬੜ ਨੇ ਕਿਹਾ ਕਿ ਸਤਾਈ ਅਕਤੂਬਰ ਨੂੰ ਵਾਲਮੀਕੀ ਆਸ਼ਰਮ ਵਿਖੇ ਜੋ ਲਾਲ ਰੰਗ ਦਾ ਝੰਡਾ ਲਗਾਇਆ ਗਿਆ ਸੀ, ਉਸ ਵਿੱਚ ਜਿਨ੍ਹਾਂ ਲੋਕਾਂ ਨੇ ਆਪਣਾ ਯੋਗਦਾਨ ਦਿੱਤਾ ਸੀ, ਉਹਨਾਂ ਨੂੰ ਤੀਹ ਨਵੰਬਰ ਨੂੰ ਸਨਮਾਨਿਤ ਕੀਤਾ ਜਾਵੇਗਾ ਅਤੇ ਸੰਤ ਸਮਾਜ ਦੇ ਲੋਕਾਂ ਨੂੰ ਆਸ਼ਰਮ ਆਉਣ ਦੀ ਅਪੀਲ ਕੀਤੀ ਗਈ।
ਆਸ਼ਰਮ ਦੇ ਸੇਵਾਦਾਰ ਬਿੰਦਰ ਸਿੰਘ ਜੀ ਭੀਮ ਉਹ ਸਾਧ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਅਹਿਮ ਮੀਟਿੰਗ ਸੰਤਾਂ ਮਹਾਂਪੁਰਸ਼ਾਂ ਅਤੇ ਜਥੇਬੰਦੀਆਂ ਦੇ ਆਗੂਆਂ ਦੀ ਹੋਈ ਹੈ, ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਜੋ ਕਿ ਤੀਹ ਤਰੀਕ ਨੂੰ ਤੀਰਥ 'ਤੇ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਪਹੁੰਚੋ। ਜੋ ਕਿ ਲਾਲ ਰੰਗ ਤੀਰ ਕਮਾਨ ਵਾਲਾ ਨਿਸ਼ਾਨ ਚੜ੍ਹਾਇਆ ਗਿਆ ਸੀ, ਉਸ ਦੇ ਸੰਬੰਧ ਵਿੱਚ ਜੋ ਸਾਡੇ ਯੋਧੇ ਸੀ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਅਤੇ ਜੋ ਵਿਰੋਧੀਆਂ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰਕੇ ਸੰਤਾਂ ਮਹਾਂਪੁਰਸ਼ਾਂ ਦੇ ਖਿਲਾਫ ਅਪਸ਼ਬਦ ਬੋਲੇ ਗਏ ਹੈ, ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਆਪਾਂ ਉਹਨਾਂ 'ਤੇ ਐਫ ਆਈ ਆਰ ਕਰਾਉਣੀ ਹੈ, ਉਹਨਾਂ ਦੋਸ਼ੀਆਂ ਨੂੰ ਆਪਾਂ ਸਲਾਖਾਂ ਦੇ ਪਿੱਛੇ ਭੇਜਣਾ ਹੈ ਅਤੇ ਜ ਆਪਣੇ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੀਰਥ 'ਤੇ ਪਹੁੰਚ ਕੇ ਆਪਣੀ ਮਾਨ ਮਰਿਆਦਾ ਦੀ ਗੱਲ ਨੂੰ ਰੱਖੀਏ।
ਅੱਜ ਬਾਰਾਂ ਤਰੀਕ ਸਤਿਗੁਰੂ ਗਿਆਨਨਾਥ ਆਸ਼ਰਮ ਦੇ ਵਿੱਚ ਜਿਹੜੀ ਤਮਾਮ ਜਥੇਬੰਦੀਆਂ ਦੀ ਤੇ ਸੰਤ ਸਮਾਜ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਜਿਹੜਾ ਉਹ ਨਿਰਣਾ ਲਿਆ ਗਿਆ ਕਿ ਜੋ ਅੱਠ ਤਰੀਕ ਨੂੰ ਕੋਈ ਸਾਥੀ ਜਿਹੜੇ ਉਹ ਸੰਤਾਂ ਸਾਡੇ ਮਹਾਂਪੁਰਸ਼ਾਂ ਦੇ ਜੋ ਕੋ ਭਾਰਤ ਦੇ ਕੋਨੇ-ਕੋਨੇ ਚੋਂ ਆਏ ਸੀ, ਉਹਨਾਂ ਸਾਰਿਆਂ ਸੰਤਾਂ ਦੇ ਉਹ ਖਿਲਾਫ ਬੋਲੇ ਨੇ। ਇਸ ਸੰਗਤ ਨੂੰ ਦੇ ਵਿੱਚ ਫੈਸਲਾ ਆਇਆ ਕਿ ਉਹਨਾਂ ਦੇ ਉੱਤੇ ਜਿਹੜੀ ਉਹ ਤੀਹ ਤਰੀਕ ਤੋਂ ਪਹਿਲੋਂ ਪਹਿਲੋਂ ਜਿਹੜੀ ਉਹਨਾਂ ਦੇ ਐਫ ਆਈ ਆਰ ਹੋਣੀ ਚਾਹੀਦੀ ਆ। ਤੇ ਦੂਜਾ ਜਿਹੜਾ ਸੰਦੇਸ਼ ਜਿਹੜਾ ਉਹ ਪਾਵਨ ਵਾਲਮੀਕ ਤੀਰਥ ਵੱਲੋਂ ਤੇ ਗਿਆਨ ਆਸ਼ਰਮ ਵੱਲੋਂ ਜਿਹੜਾ ਸੰਗਤ ਨੂੰ ਲਾਇਆ ਗਿਆ ਕਿ ਤੀਹ ਤਰੀਕ ਨੂੰ ਪਾਵਨ ਵਾਲਮੀਕ ਤੀਰਥ ਦੇ ਉੱਤੇ ਪਹੁੰਚਣਾ, ਕਿ ਜਿਹਨੇ ਵੀ ਸਤਾਈ ਤਰੀਕ ਨੂੰ ਪਾਵਨ ਵਾਲਮੀਕ ਤੀਰਥ ਦੇ ਉੱਤੇ ਝੰਡੇ ਦੇ ਸਮਾਨਤ ਦੇ ਵਿੱਚ ਆਏ ਸੀ ਤੇ ਤੀਹ ਤਰੀਕ ਨੂੰ ਉਹਨਾਂ ਨੂੰ ਸਾਰੀ ਜਥੇਬੰਦੀਆਂ ਨੂੰ ਔਰ ਸੰਤ ਸਮਾਜ ਨੂੰ ਜਿਹੜਾ ਉਹ ਸਨਮਾਨਿਤ ਕੀਤਾ ਜਾਏਗਾ।
ਇੱਕ ਕੌਮ ਨੇ ਇਤਿਹਾਸ ਲਿਖਿਆ ਹੈ ਸਤਾਈ ਅਕਤੂਬਰ ਦਾ, ਜਿਹਦੇ ਤੇ ਨੌ ਸਾਲਾਂ ਬਾਅਦ ਮੰਦਰ ਦੇ ਉੱਤੇ ਨਿਸ਼ਾਨ ਸਾਹਿਬ ਲੱਗਿਆ। ਅਸੀਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਖਾਸ ਤੌਰ ਤੇ ਸੰਤ ਸਮਾਜ ਨੂੰ, ਜਿਹਨੇ ਅਪਾਰ ਕਿਰਪਾ ਦੇ ਨਾਲ ਪੂਰੀ ਵਿਧੀ ਮੁਤਾਬਕ ਸ਼ਰਧਾ ਦੇ ਨਾਲ ਨਿਸ਼ਾਨ ਸਾਹਿਬ ਚਾੜ੍ਹਿਆ ਗਿਆ। ਕੋਈ ਬੇਅਦਬੀ ਨਹੀਂ ਹੋਈ, ਸਾਰਿਆਂ ਨੇ ਸਤਿਕਾਰ ਕੀਤਾ, ਨਮਸਕਾਰ ਕੀਤਾ। ਕੁਛ ਲੋਕ ਪਹਿਲਾਂ ਵੀ ਚੁਣੌਤੀਆਂ ਦਿੰਦੇ ਰਹੇ ਆ, ਹੁਣ ਫਿਰ ਉਹਨਾਂ ਚੁਣੌਤੀ ਦਿੱਤੀ ਤੀ ਤੀਹ ਤੀਹ ਤਰੀਕ ਨੂੰ।
ਜੇ ਉਹਨਾਂ ਪਛਤਾਪ ਕਰਨਾ, ਉਪਵਨ ਵਿੱਚ ਜਾ ਕੇ ਕਰਨ। ਇਹ ਭਗਵਾਨ ਵਾਲਮੀਕੀ ਮਹਾਰਾਜ ਦਾ ਮੰਦਰ ਹੈ, ਇਹ ਸੰਤ ਸਮਾਜ ਦਾ ਮੰਦਰ ਹੈ। ਇਹ ਉਹ ਮੰਦਰ ਜਿੱਥੇ ਸਤਿਗੁਰੂ ਗਿਆਨਨਾਥ ਜੀ ਨੇ ਮਹਾਰਾਜ ਸਾਰੀ ਜ਼ਿੰਦਗੀ ਤਪ ਕੀਤਾ, ਲੋਕਾਂ ਨੂੰ ਆਸ਼ੀਰਵਾਦ ਦਿੱਤਾ। ਉਸ ਦਿਨ ਸਨਮਾਨ ਸਮਾਰੋਹ ਰੱਖਿਆ ਗਿਆ। ਸੰਤ ਸਮਾਜ ਉਹਨਾਂ ਯੋਧਿਆਂ ਨੂੰ ਸਨਮਾਨ ਕਰਨਗੇ ਜਿਨ੍ਹਾਂ ਨੇ ਦੇਸ਼ ਕੌਮ ਦੀ ਅਤੇ ਪਾਵਨ ਵਾਲਮੀਕੀ ਤੀਰਥ ਵਾਸਤੇ ਯੋਗਦਾਨ ਦਿੱਤਾ ਹੈ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦੇ ਵਾਲਮੀਕੀ ਯੋਧਿਆਂ ਦਾ, ਜਿਨ੍ਹਾਂ ਨੇ ਅਣਖ ਦੇ ਨਾਲ, ਸਤਿਕਾਰ ਦੇ ਨਾਲ ਉਹ ਨਿਸ਼ਾਨ ਸਾਨੂੰ ਲਗਾਇਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਵੇਰੇ ਠੀਕ ਦਸ ਵਜੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਸ਼ਾਂਤਮਈ ਢੰਗ ਦੇ ਨਾਲ ਪ੍ਰੋਗਰਾਮ ਚੱਲੇਗਾ।